ਨਗਰ ਨਿਗਮ ਚੋਣਾਂ ਦਾ ਪ੍ਰਚਾਰ ਦਾ ਅੱਜ ਆਖਰਲਾ ਦਿਨ ਹੈ ਤੇ ਕੁਛ ਹੀ ਸਮੇਂ ਬਾਅਦ ਪ੍ਰਚਾਰ ਥੰਮ ਜਾਵੇਗਾ, ਪਰ ਉਸ ਤੋਂ ਪਹਿਲਾਂ ਉਮੀਦਵਾਰ ਲਗਾਤਾਰ ਇੱਕ ਵਾਰ ਪੂਰੇ ਜ਼ਬਰਦਸਤ ਤਰੀਕੇ ਦੇ ਨਾਲ ਘਰ ਘਰ ਜਾ ਕੇ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵਾਰਡ ਨੰਬਰ 62 ਤੋਂ ਕਾਂਗਰਸ ਦੇ ਉਮੀਦਵਾਰ Suresh Sharma ਦੇ ਵੱਲੋਂ ਜੈਡ ਬਲੋਕ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਤਾਂ ਲੋਕਾਂ ਦਾ ਵੀ ਜਿਹੜਾ ਵਾ ਸਮਰਥਨ ਇਹਨਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਪ ਮੁਹਾਰੇ ਹੋ ਕੇ ਉਮੀਦਵਾਰ ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਜੈਡ ਬਲੋਕ ਵਿੱਚ ਆਏ ਹੋ ਤਾਂ ਲੋਕ ਵੀ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ?
ਦੇਖੋ ਜੀ, ਜੈਡ ਬਲਾਕ ਦੇ ਵਿੱਚ ਅਸੀਂ ਅੱਜ ਵੋਟ ਡੋਰ ਟੂ ਡੋਰ ਕਰਨ ਆਏ ਆ। ਲੋਕਾਂ ਦਾ ਇੰਨਾ ਹਜੂਮ ਦੇਖੋ ਸਾਡੇ ਨਾਲ ਪਿੱਛੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਲੋਕਾਂ ਦਾ ਇੰਨਾ ਕੁ ਸਮਰਥਨ ਮਿਲ ਰਿਹਾ। ਜੋ ਵੀ ਇੱਥੇ ਜੈਡ ਬਲਾਕ ਦੀਆਂ ਪ੍ਰੋਬਲਮ ਸੀਗੀਆਂ, ਉਹ ਸਾਡੇ ਮੇਅਰ ਸਾਹਿਬ ਨੇ ਪਹਿਲ ਦੇ ਆਧਾਰ ਤੇ ਆਪਣੇ ਹੱਲ ਕੀਤੀਆਂ ਨੇ, ਜਿਸ ਕਰਕੇ ਲੋਕਾਂ ਦਾ ਸਾਨੂੰ ਇੰਨਾ ਕੁ ਸਮਰਥਨ ਮਿਲ ਰਿਹਾ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਜਿੱਤ ਹਾਸਲ ਕਰਾਂਗੇ।
ਕੁਛ ਹੀ ਸਮੇਂ ਬਾਅਦ ਪ੍ਰਚਾਰ ਥੰਮ ਜਾਵੇਗਾ ਤੇ 21 ਦਸੰਬਰ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ, ਕੀ ਅਪੀਲ ਹੈ?
ਦੇਖੋ, ਜਿਸ ਤਰ੍ਹਾਂ ਦਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਤਾਂ ਸਾਨੂੰ ਇਹ ਲੱਗ ਰਿਹਾ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਜਿੱਤ ਹਾਸਲ ਕਰਾਂਗੇ।
ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਮੈਂ ਤੁਹਾਡੀ ਸੇਵਾ ਕਰ ਸਕਾਂ।
ਤਾਂ ਸਾਬਕਾ ਮੇਅਰ ਬਲਕਾਰ ਸੰਧੂ ਲਗਾਤਾਰ ਚੋਣ ਮੁਹਿੰਮ ਦੀ ਕੰਪੇਨ ਸਾਂਭੇ ਹੋਏ ਨੇ। ਮੇਅਰ ਸਾਹਿਬ, ਤੁਹਾਡਾ ਆਪਣਾ ਇਲਾਕਾ, ਤੁਹਾਡਾ ਆਪਣਾ ਵਾਰਡ, ਤੁਹਾਡਾ ਆਪਣਾ ਪਰਿਵਾਰ, ਕਿਸ ਤਰ੍ਹਾਂ ਦੇਖਦੇ ਹੋ ਇੱਕ ਵਾਰ ਫਿਰ ਦੁਬਾਰਾ?
ਮੈਂ ਜਦੋਂ ਮੈਨੂੰ ਇੱਥੇ ਉਸ ਟਾਈਮ ਪਤਾ ਲੱਗਿਆ, ਚੋਪੜਾ ਸਾਹਿਬ ਖੜੇ ਸਾਰੇ ਇੱਥੇ ਜੱਡ ਨਾਲ ਬਲਾਕ ਦੇ ਵਸਨੀਕ ਖੜੇ ਆ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ। ਸਭ ਤੋਂ ਪਹਿਲੇ ਇੱਥੇ ਜਦੋਂ ਮੈਂ ਮੇਅਰ ਬਣਿਆ, ਪ੍ਰੋਬਲਮ ਉਦੋਂ ਮੈਡਮ ਘੁੰਮਣ ਜਿਹੜੇ ਇੱਥੋਂ ਜਿੱਤੇ ਸੀ, ਮੇਰੀ ਵਾਈਫ ਨੂੰ ਹਰਾਇਆ ਸੀ, ਉਹਨਾਂ ਨੇ ਇੱਥੇ ਦੀਆਂ ਮੰਗਾਂ ਦੱਸੀਆਂ ਮੈਨੂੰ। ਔਰ ਪਹਿਲੇ ਹੀ ਮੈਨੂੰ ਜਿਵੇਂ ਅਰਜੀਬ ਜੀ ਆ, ਹੋਰ ਸਾਰਿਆਂ ਨੇ ਇਹ ਪ੍ਰੋਬਲਮ ਦੱਸ ਚੁੱਕੇ ਸੀ। ਸਭ ਤੋਂ ਪਹਿਲੇ ਜ਼ਰੂਰੀ ਸੀ ਇਸ ਏਰੀਏ 'ਚ ਟਿਊਬਵੈੱਲ ਲਾਉਣਾ। ਸੋਮੇ ਵੀਰ ਨੇ ਉਦੋਂ ਦੱਸਿਆ ਵੀ ਇੱਥੇ ਟਿਊਬਵੈੱਲ ਆ। ਉਸ ਤੋਂ ਬਾਅਦ ਇੱਥੇ ਨਿਊਸੈਂਸ ਹੁੰਦੀ ਸੀ ਝੁੱਗੀਆਂ ਦੀ, ਜਿੱਥੇ ਆ ਕੇ ਸਮੈਕੀ ਬਾਹਰੋਂ ਆ ਕੇ ਸਭ ਤੋਂ ਪਹਿਲੇ ਪ੍ਰੋਬਲਮ ਉਹ ਦੂਰ ਕੀਤੀਆਂ। ਪਾਰਕ ਵੀ ਵਧੀਆ ਬਣਾਏ। ਜੋ ਜੋ ਇੱਥੇ ਦੇ ਵਸਨੀਕ ਮੈਨੂੰ ਕਹਿੰਦੇ ਰਹੇ, ਸੋਮੇ ਦਾ ਮੇਰੇ ਵੀਰ ਦਾ ਇੱਥੇ ਦਫ਼ਤਰ ਆ, ਇਹਨੇ ਸਾਰੀਆਂ ਪ੍ਰੋਬਲਮਾਂ ਲੋਕਾਂ ਤੋਂ ਸੁਣਨੀਆਂ, ਮੈਨੂੰ ਦੱਸਣੀਆਂ, ਅਸੀਂ ਸੋਲਵ ਕਰਦੇ ਰਹੇ। ਔਰ ਅੱਗੇ ਤੋਂ ਉਮੀਦ ਹੈ ਜੇ ਲੋਕ ਇਹਨੂੰ ਜਿਤਾਉਂਦੇ ਆ, ਚਰਨਜੀਤ, ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਉਣਾ ਬਲਦੇਵ, ਇਹ 100% ਮੇਰੇ ਤੋਂ ਵੀ ਇਹ ਖਰਾ ਉਤਰੇਗਾ। ਔਰ ਤੁਹਾਡੀਆਂ ਪ੍ਰੋਬਲਮ ਜਿਹੜੀਆਂ ਰਹੀਆਂ ਤਾਂ ਕੁਛ ਹੈ ਨਹੀਂ, ਮੈਨੂੰ ਹਾਲੇ ਤੱਕ ਯਾਦ ਹੈ ਜਦ 97 ਚ ਤੁਸੀਂ ਮੈਨੂੰ ਚੁਣਿਆ ਇੱਥੋਂ, ਤਾਂ ਇੱਥੇ ਦੇ ਵਿੱਚ ਦੀ ਕਾਈ ਜ਼ਮੀਨ ਦੀ ਪਾਣੀ ਇਹਨਾਂ ਨਾਲ ਭੋਗਲ ਸਾਹਿਬ ਖੜਾ ਹੁੰਦਾ ਸੀ, ਯਾਦ ਹੈ ਪਾਲ ਜੀ? ਇਹਨਾਂ ਨਾਲ ਪਾਣੀ ਖੜਾ ਹੁੰਦਾ ਸੀ ਔਰ ਪਹੁੰਚੇ ਚੁੱਕ ਕੇ ਮੈਂ ਵੋਟਾਂ ਮੰਗਦਾ ਸੀ। ਮੈਨੂੰ ਪਤਾ ਕਿਵੇਂ ਐਕਤੀ ਸੀਵਰੇਜ ਕਿੱਥੋਂ ਜੋੜਿਆ, ਲੋਕਾਂ ਨੂੰ ਨਹੀਂ ਪਤਾ। ਸਿੱਧਾ ਕਾਲੀ ਮਾਤਾ ਮੰਦਿਰ ਤੋਂ ਡਾਇਰੈਕਟ ਇੱਥੇ ਦਾ ਜੋੜਿਆ, ਜਿਹੜੀ ਇਹ ਪ੍ਰੋਬਲਮ ਇੱਥੇ ਪਾਣੀ ਖੜਨ ਦੀ ਦੂਰ ਹੋਈ ਹੈ।
ਤੇ ਇਹਨੂੰ ਟੈਕਨੀਕਲੀ ਸਭ ਗੱਲਾਂ, ਇਹਨੂੰ ਨਾਲ ਰਹਿੰਦਾ ਰਿਹਾ 25 ਸਾਲ ਸਾਡੇ ਨਾਲ, ਮੇਰੇ ਨਾਲ ਰਹਿੰਦਾ ਰਿਹਾ, ਇਸੇ ਲਈ ਇਹਨੂੰ ਵਧੀਆ ਕੈਂਡੀਡੇਟ ਦਿੱਤਾ ਜ਼ੈਡ ਬਲਾਕ ਨੂੰ। ਔਰ ਅਪੀਲ ਕਰਦਾ ਚੋਪੜਾ ਸਾਹਿਬ ਤੁਹਾਨੂੰ ਸਾਰੇ ਬਜ਼ੁਰਗੋ, ਤੁਸੀਂ ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਜਿਤਾਓ ਤੇ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੇਗਾ।
ਕਿਸ ਤਰ੍ਹਾਂ ਦੇ ਜੀ ਤੁਹਾਡੇ ਵਾਰਡ ਦੇ ਵਿੱਚ ਆਏ ਨੇ ਉਮੀਦਵਾਰ, ਸਾਬਕਾ ਮੇਅਰ ਬਲਕਾਰ ਸੰਧੂ ਪੂਰੀ ਸਪੋਰਟ ਕਰ ਰਹੇ ਨੇ, ਕਹਿੰਦੇ ਨੇ ਕਿ ਇਹਨਾਂ ਦੇ ਤੋਂ ਵੀ ਵੱਧ ਕੰਮ ਕਰਾਉਂਗੇ।
ਕਰਾਉਣਗੇ ਜੀ। ਮੇਅਰ ਸਾਹਿਬ ਕਹਿੰਦੇ ਤਾਂ ਸਭ ਕੁਝ ਓਕੇ ਹੈ ਜੀ।
ਪੂਰੀ ਸਪੋਰਟ ਹੈ?
ਬਿਲਕੁਲ ਪੂਰੀ ਸਪੋਰਟ ਹੈ ਜੀ, ਜਿੱਥੇ ਮੇਅਰ ਸਾਹਿਬ ਖੜ੍ਹ ਗਏ ਉੱਥੇ ਬਿਲਕੁਲ ਓਕੇ ਹੈ ਜੀ।
ਤਾਂ ਇਲਾਕੇ ਦੇ ਨਿਵਾਸੀ ਵੀ ਪੂਰੀ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਘਰ ਘਰ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ। ਤਾਂ ਹੁਣ 21 ਦਸੰਬਰ ਨੂੰ ਦੇਖਣਾ ਇਹ ਹੋਏਗਾ ਕਿ ਜਦੋਂ EVM ਦੇ ਬਕਸੇ ਖੁੱਲ੍ਹਣਗੇ ਤਾਂ ਕਿਸ ਦੇ ਹੱਕ ਦੇ ਵਿੱਚ ਵੋਟ ਨਿਕਲਦੀ ਹੈ ਤੇ ਕਿਹੜਾ ਉਮੀਦਵਾਰ ਕੌਂਸਲਰ ਬਣਦਾ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਢਾਲ, charcha tv, Ludhiana.